ਬਾਬਾ ਕਹਿੰਦਾ ਤੂਤ ਦੀ ਛੜੀ ਚਾਹੀਦੀ ਹੈ। ਭਈਆ ਰੇਹੜੀ ਨੇ ਬੜਾ ਕੰਮ ਦਿੱਤਾ ਸਾਨੂੰ, ਗੁੱਸਾ ਚੜਿਆ ਅਨਮੋਲ ਨੂੰ ਪੂਰਾ, ਗਰਮੀ ਚ ਲਾ ਰੱਖਿਆ। ਲਓ ਜੀ, ਅੱਜ ਛੰਗ ਲੱਗਿਆ ਸੀ drakhat, ਬਹੁਤ ਟਾਹਣੀਆਂ ਇਹਦੀਆਂ ਅੜਦੀਆਂ ਨੇ ਰਾਵਾਂ 'ਚ। ਤੁਰਨ ਲੱਗਿਆ ਮੋਟਰਸਾਈਕਲ 'ਤੇ ਬੈਠਿਆ, ਵੱਜਦੀਆਂ ਨੇ ਟਾਹਣੀਆਂ, ਅੜਦੀਆਂ ਨੇ ਅਤੇ ਕੁਛ ਮੰਜੀ ਨੂੰ ਨੁਕਸਾਨ ਹੈ ਅਤੇ ਉਹ ਤਾਰਾਂ ਨੂੰ ਲੱਗਣ ਨੂੰ ਤਿਆਰ ਨੇ। ਉਹ ਸਭ ਲੰਘਦੀ ਕਰੰਟ ਵਾਲੀਆਂ ਤਾਰਾਂ ਅਤੇ ਨਾਲ drakhat ਨੇ ਅਤੇ ਉਹ ਤਾਰਾਂ ਨੂੰ ਲੱਗਣ ਨੂੰ ਤਿਆਰ ਹੋਏ ਨੇ। ਇਹ ਛਾਂਗ ਦਿੰਦੇ ਹਾਂ ਚਲੋ। ਨਾਲਿਆਂ ਦੇ ਛਾਏ 'ਚ ਮੰਜੀ ਖਰਾਬ ਹੁੰਦੀ ਹੈ, ਦਰੱਖਤਾਂ ਦੀ ਛਾਂ ਖਰਾਬ ਕਰਦੀ ਹੈ ਮੰਜੀ। ਉਹ ਤੂਤ ਤਾਰ ਨੂੰ ਲੱਗਾ ਪਿਆ ਹੈ, ਮਾੜਾ ਜਿਹਾ ਫਰਕ ਏ, ਟਾਹਣ ਵੱਢ ਦਿੰਦੇ ਹਾਂ। ਉਹ ਸਿਰੇ ਤੋਂ ਵੱਢ ਦੇਵਾਂਗੇ, ਇੱਧਰ ਨੂੰ ਜਾਵਾਂਗੇ ਫਿਰ। ਆਹ ਵੀ ਤਾਰਾਂ ਨਾਲ ਲੱਗਿਆ ਪਿਆ ਸਾਰਾ ਕੁਛ, ਥੋੜ੍ਹਾ ਥੋੜ੍ਹਾ ਹੀ ਫਰਕ ਏ, ਇਹ ਵੱਢ ਦਿੰਦੇ ਹਾਂ। ਪੌੜੀ ਲੈ ਕੇ ਆ ਗਿਆ, ਪੌੜੀ ਛੋਟੀ ਹੀ ਕੰਮ ਕਰੇਗੀ ਇੱਥੇ। ਮੈਂ ਵੱਢੀ ਜਾਣਾ ਤੇ ਤੂੰ ਉਹ ਜਿਹੜੇ ਟਾਹਣੇ ਨਾ ਸਾਈਡ 'ਤੇ ਧਰੀ ਜਾ ਚੁੱਕ ਕੇ, ਠੀਕ ਹੈ? ਨਹੀਂ ਟੁੱਟਣਾ।
ਟਾਈਮ ਕੀ ਹੋਇਆ?
ਪੌਣੇ ਦਸ।
ਉਹ ਤੇ ਧਾਰਾਂ ਤੇ ਲੱਗਦਾ ਪਿਆ ਕੁਛ ਤੂੰ ਤਾਂ। ਹਾਂ ਓਏ, ਮੈਂ ਉਧਰ ਤਾਰਾਂ ਤੋਂ ਨਹੀਂ ਲੱਗਦਾ ਪਿਆ ਕੁਛ ਤੂੰ।
ਬਾਬਾ ਕਹਿੰਦਾ ਤੂਤ ਦੀ ਛੜੀ ਚਾਹੀਦੀ ਹੈ। ਇਹ ਵਧੀਆ ਰਹਿੰਦੀ ਛੜੀ ਹੈ ਮਾਤਾ, ਹਨਾ ਬਾਬਾ? ਹਾਂ ਬਾਬਾ, ਇਹ ਤੂਤ ਦੀ ਛੜੀ ਪੱਕੀ ਹੁੰਦੀ ਏ,
ਹਾਂ, ਹੁੰਦੀ ਤਾਂ ਠੀਕ ਹੈ ਭਾਈ।
ਟੁੱਟਦੀ ਨਹੀਂ ਹੈ। ਅੱਛਾ
ਉਹ ਇੱਕ ਯਾਰ ਘਰੇ ਉਹ ਲਾਇਆ ਹੋਇਆ
ਕੀ?
ਉਹਦਾ ਆੜੂਆਂ ਦਾ ਪੇਡਾ, ਉਹ ਦਾਤਾ ਲਾਣਾ ਇੰਨਾ ਕੁ ਡੂੰਘੇ ਗਿਆ ਹੋਣਾ ਚੱਲ ਨਾ।
ਅੱਛਾ ਅੱਛਾ, ਟਿੱਡ। ਹਾਂ,
ਹੁਣ ਜਿਹੜਾ ਇੱਧਰਲੀ ਹਵਾ ਚੱਲਦੀ ਨਾ ਇਹਨੂੰ ਕਿੱਦਾਂ ਦਾ, ਜੇ ਇੱਧਰਲੀ ਚੱਲਦਾ ਭਾਈ ਇੱਧਰ ਨੂੰ ਕਿੱਦਾਂ ਦਾ।
ਅੱਛਾ ਅੱਛਾ, ਉਹ ਤੂੰ ਲਾਏਗਾ ਸਪੋਰਟ। ਹਾਂ ਹਾਂ, ਫਿਰ ਮਾੜਾ ਜਿਹਾ ਤਗੜਾ ਹੋ ਗਿਆ ਫਿਰ ਲਾ ਦੀ।
ਹਾਂ, ਉਸ ਗੱਲ ਇਹ ਕਰ ਦੂੰਗਾ। ਹਾਂ ਹਾਂ, ਫੇਰ ਲਾ ਦੇ। ਇਹ ਗੱਲ ਹੈ ਕਿ ਹੋਰ ਕੋਈ
ਮਾੜਾ ਜਿਹਾ ਸਹਾਰਾ ਤਾਂ ਚਾਹੀਦਾ ਹੈ ਨਾ ਚੀਜ਼ ਨੂੰ। ਚੱਲ ਵੀ ਅਨਮੋਲ, ਕਿੰਨੀਆਂ ਰੇੜੀਆਂ ਲੈ ਗਏ ਹੈਂ? ਹੋ ਗਏ ਨੇ ਪੰਜ ਛੇ। ਗੁੱਸਾ ਚੜਿਆ ਅਨਮੋਲ ਨੂੰ ਪੂਰਾ, ਗਰਮੀ ਚ ਲਾ ਰੱਖਿਆ। ਗੇਮ ਖੇਡਦਾ ਪਿਆ ਸੀ। ਮੈਂ ਚੁੱਕ ਕੇ ਮੈਂ ਆਇਆ ਆਪਾਂ, ਤੂੰ ਮੈਂ ਵੱਢੀ ਜਾਵਾਂਗਾ ਤੇ ਤੂੰ ਸੁੱਟੀ ਜਾਈਂ। ਇਹਦੇ ਪਾਣੀ ਵੀ ਥੋੜ੍ਹਾ ਹੀ ਕੰਮ ਨੋਰਮਲ ਜਿਹੀ ਹੈ। ਮੈਂ ਪੰਦਰਾਂ ਮਿੰਟ ਲੱਗਣਗੇ ਤੇ ਅਸੀਂ ਲੱਗੇ ਹਾਂ ਸਾਢੇ ਦਸ, ਸਾਢੇ ਦਸ ਲੱਗਿਆ,
ਪੌਣੇ ਨੌ।
ਪੌਣੇ ਨੌ ਲੱਗੇ ਹਾਂ, ਸਵਾ ਗਿਆਰਾਂ ਹੋ ਗਏ ਨੇ। ਟਾਣ ਬਾਬੇ drakhat ਹੈ ਹੀ ਬਹੁਤ ਨੇ, ਤਾਰਾਂ ਨੂੰ ਲੱਗਦੇ ਪਏ ਸਨ।
ਹਾਂ ਜੀ ਹਾਂ, ਉਹ ਪਹਿਲਾਂ ਦੂਆ ਲੈਣਾ ਹੁੰਦਾ ਵਾ ਮੈਂ ਕਿਹਾ।
ਨਾਲ ਲਾਣੇਦਾਰ ਸੀ ਮੇਰਾ
ਹਾਂ, ਉਹ ਠੀਕ ਹੈ, ਠੀਕ ਹੈ, ਠੀਕ ਹੈ,
ਪਾਪਾ ਮੇਰਾ,
ਠੀਕ ਹੈ।
ਤੇ ਹੁਣ ਸਾਡੀ ਡਿਊਟੀ ਹੈ ਇਹ। ਮੈਂ ਵੱਢ ਦਈਏ। ਲਓ ਜੀ, ਇੱਕ ਦੋ ਤਿੰਨ ਚਾਰ ਛਾਂਗੇ ਗਏ ਨੇ, ਚਾਰ ਪੰਜ ਪਏ ਨੇ। ਕਰ ਦਿੰਦੇ ਕਲਿਆਣ ਸਾਹਿਬ ਦਾ। ਲਓ ਜੀ, ਛਾਂਗੀਆਂ ਗਈਆਂ। ਇੱਧਰ ਦੋ ਤਿੰਨ ਚਾਰ ਪੰਜ ਛੇ ਸੱਤ, ਤਿੰਨ ਹੋਰ ਪਈਆਂ ਨੇ, ਉਹ ਵੀ ਛਾਂਗ ਦਿੰਦੇ ਆ। ਲਓ ਜੀ, ਛਾਂਗੇ ਗਏ। ਕਿਉਂ ਦੋ ਰੇੜੀਆਂ ਹੁਣ ਹੋਰ ਹੋਰ ਹੋਣੀਆਂ ਨੇ ਹਨਾ ਕਿ ਨਹੀਂ? ਚੱਲ ਮੈਂ ਕਰਾਨਾ, ਨਿਬੜਿਆ ਕੰਮ ਇਹ ਵੀ ਹਨਾ। ਉਹ ਢੇਰ ਲੱਗ ਗਿਆ ਇੱਥੇ, ਕਦੋਂ ਦੀ ਵੱਲਾਂ ਥੱਲੇ ਆ ਗਈਆਂ ਫਿਰ
ਹੋਰ ਪਰਾਂ ਕਰਤੀਆਂ
ਹੈਂ।
ਚੁੱਕ ਕੇ ਪਰਾਂ ਤੇ ਕਰਤੀਆਂ ਸਨ।
ਚੱਲ ਬਾਹਰ ਕੱਢਣਾ ਮੈਂ ਹਨਾ ਇਹਨਾਂ ਨੂੰ। ਬਈ ਆਹ ਰੇਹੜੀ ਨੇ ਬੜਾ ਕੰਮ ਦਿੱਤਾ ਸਾਨੂੰ, ਸਾਰੀ ਇੱਟ ਇੱਥੇ ਢੋਈ ਏ, ਰਸੋਈ ਦੀ ਤੇ ਬਾਥਰੂਮ ਦੀ ਵੀ। ਰੇਹ ਤੇ ਲੈ ਕੇ ਜਾਂਦੇ ਰਹੇ ਹਾਂ ਤੇ ਹੁਣ ਬਾਲਣ ਵੀ ਇਹਦੇ ਨਾਲ ਢੋਣ ਡਏ ਆ। ਕੰਮ ਆ ਹੀ ਜਾਂਦੀਆਂ ਨੇ ਚੀਜ਼ਾਂ।
ਟੁੱਟ ਚੱਲੀ ਹੈ ਪਰ ਦੇਈ ਜਾਂਦੀ ਕੰਮ। ਗੋਹਾ ਵੀ ਇੱਥੇ ਸੁੱਟਦਾ ਲਣਦਾਰ। ਮੈਂ ਰੇੜੀ ਵਾਹਵਾ ਕੰਮ ਦੇਈ ਜਾਂਦੀ ਏ, ਮੈਂ ਰੇੜੀ ਵਾਹਵਾ ਕੰਮ ਦੇਈ ਜਾਂਦੀ ਏ। ਚੁੱਕ ਲਿਆਵਾਂ, ਚੁੱਕ ਲਿਆ। ਮੇਰਾ ਤੌਲੀਆ ਰੱਖਦੀ ਇੱਥੇ, ਸਾਬਣ ਸੁਬਣ ਆਪਣਾ ਚਵੱਚੇ ਤੇ। ਸ਼ਾਬਾਸ਼, ਵਧੀਆ ਨਿਬੜ ਗਿਆ ਟਾਈਮ ਨਾਲ। ਸਾਢੇ ਬਾਰਾਂ ਹੋ ਗਏ ਨੇ, ਢਾਈ ਤਿੰਨ ਘੰਟੇ ਲੱਗ ਗਏ ਨੇ। ਲਓ ਜੀ, ਚੱਕ ਲਈਆਂ ਪੌੜੀਆਂ। ਦੋ ਵਾਰੀ ਤਾਰਾਂ ਨੂੰ ਲੱਗ ਗਿਆ ਟਾਣ, ਕਰੰਟ ਵੱਜਾ ਤੇ ਸੋਚਣ ਡਿਆ ਮੈਂ ਅਨਮੋਲ ਨੂੰ ਵੱਜਾ ਹੋਣਾ, ਤੇ ਮੈਨੂੰ ਨਹੀਂ ਉਹ ਦੱਸਿਆ। ਘਰ ਜਾ ਕੇ ਮਾਂ ਨੂੰ ਆਂਦਾ ਕਰੰਟ ਵੱਜਾ ਮੈਨੂੰ, ਉੱਤੇ ਟਾਣ ਲੱਗ ਗਿਆ ਸੀ। ਬੜੇ ਜ਼ੋਰ ਦੀ ਵੱਜਦਾ ਕਰੰਟ। ਚਲੋ ਇਹ ਵੀ ਕੰਮ ਨਿਬੜਿਆ। ਛੇ ਮਹੀਨੇ ਮੌਜ ਹੀ। ਟਾਹਣੀਆਂ ਸਾਂਭਣੀਆਂ ਬੜੀਆਂ ਔਖੀਆਂ ਨੇ। ਕਟਾਈ ਤੇ ਕੰਮ ਕਰ ਟਾਈਮ ਘੱਟ ਲੱਗਾ, ਚੱਕਣ ਤੇ ਜ਼ਿਆਦਾ ਲੱਗ ਗਿਆ ਢੋਆ ਢਵਾਈ ਤੇ। ਚਲੋ ਓਕੇ। ਲਓ ਜੀ, ਲੱਗ ਗਿਆ ਢੇਰ, ਵਾਧੂ ਬਾਲਣ ਬਾਲਣ ਬਣ ਗਿਆ ਹੁਣ। ਕੋ ਅੰਬ ਵੀ ਵੱਢਣ ਵਾਲਾ, ਉਹ ਵੀ ਤਾਰਾਂ ਦੇ ਕੋਲੋਂ ਲੰਘਣ ਡਿਆ। ਕੱਲ੍ਹ ਨੂੰ ਵੱਢਾਂਗੇ। ਟਾਈਮ ਬਹੁਤ ਹੋ ਗਿਆ, ਰੋਟੀ ਖਾਈਏ, ਡੇਢ ਵੱਜ ਗਿਆ। ਸਵੇਰ ਦੀ ਰੋਟੀ ਖਾਣੀ ਹੈ ਅਸੀਂ ਤੇ ਜ਼ਿਆਦਾ ਟਾਈਮ ਹੋ ਗਿਆ। ਨਹਾ ਧੋ ਕੇ ਖਾਂਦੇ ਹਾਂ ਰੋਟੀ। ਆਹ ਵੀ ਡਿੱਗ ਪਿਆ ਸੀ ਹਵਾ ਨਾਲ। ਕਰਨੇ ਆ ਖਲਾ ਛਾਂਗ ਕੇ। ਆਹ ਰਹਿ ਗਏ ਛਾਂਗਣ ਵਾਲੇ, ਇਹਨਾਂ ਦੀ ਕੱਲ੍ਹ ਨੂੰ ਵਾਰੀ ਆਏਗੀ।